ਸਾਥੀਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਸਾਥੀਆਂ ਤੱਕ ਆਵਾਜ਼ ਪਹੁੰਚ ਸਕੇ। ਸਾਥੀਓ, ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਲਾਈਵ ਸੈਸ਼ਨ ਨਾਲ ਜੁੜੇ ਹੋਏ ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਤੁਹਾਡੇ ਤੱਕ ਆਵਾਜ਼ ਔਰ ਵੀਡੀਓ ਪ੍ਰੋਪਰ ਆ ਰਹੀ ਹੈ। ਸਾਥੀਓ, ਕਮੈਂਟ ਕਰਕੇ ਦੱਸ ਦਿਓ ਕਿ ਤੁਹਾਡੇ ਤੱਕ ਆਵਾਜ਼ ਪ੍ਰੋਪਰ ਆ ਰਹੀ ਹੈ। ਹਾਂ, ਆ ਰਹੀ ਹੈ। ਤਾਂ ਸਾਥੀਓ, ਗੱਲਬਾਤ ਕਰਦੇ ਆ 5994 ਭਰਤੀ ਨੂੰ ਲੈ ਕੇ। ਸਰਕਾਰ ਭਰਤੀ ਪੂਰਾ ਕਰਨ ਦਾ ਦਿਖਾਵਾ ਅੱਛੇ ਤਰੀਕੇ ਨਾਲ ਜ਼ਰੂਰ ਕਰ ਰਹੀ ਹੈ ਔਰ ਇਹ ਦਿਖਾਵਾ ਸਰਕਾਰ ਲਗਭਗ ਪਿਛਲੇ 2.5 ਸਾਲਾਂ ਤੋਂ ਕਰਦੀ ਆ ਰਹੀ ਹੈ। ਔਰ ਮੈਂ ਹਮੇਸ਼ਾ ਹੀ ਤੁਹਾਨੂੰ ਇਸ ਗੱਲ ਨੂੰ ਲੈ ਕੇ ਸੁਚੇਤ ਕੀਤਾ ਹੈ ਕਿ ਜਿੰਨੀ ਦੇਰ ਤੱਕ ਨਿਯੁਕਤੀ ਪੱਤਰ ਤੁਹਾਡੇ ਹੱਥਾਂ 'ਚ ਲੈ ਕੇ ਤੁਸੀਂ ਸਕੂਲਾਂ 'ਚ ਨਹੀਂ ਪਹੁੰਚ ਜਾਂਦੇ, ਉਨੀ ਦੇਰ ਤੱਕ ਸਾਥੀਓ ਸਰਕਾਰ ਦੇ ਕਿਸੇ ਵੀ ਭਰੋਸੇ ਤੇ ਵਿਸ਼ਵਾਸ ਨਾ ਕੀਤਾ ਜਾਵੇ, ਸਰਕਾਰ ਦੇ ਕਿਸੇ ਵੀ ਲਾਰੇ ਤੇ ਬਹੁਤੀ ਆਸ ਨਾ ਬੱਝੀ ਜਾਵੇ। ਔਰ ਜਿਹੜੇ ਸਾਥੀ ਬੈਕਲੌਗ ਵਿੱਚ ਜਿਨ੍ਹਾਂ ਦਾ ਨੰਬਰ ਆਉਂਦਾ, ਵੈਸੇ ਤਾਂ ਸਾਰੇ ਸਾਥੀਆਂ ਨੂੰ ਅਪੀਲ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ 15 ਸਤੰਬਰ ਨੂੰ ਅਸੀਂ ਮੋਹਾਲੀ ਦਾ ਰੁਖ ਕੀਤਾ ਸੀ ਯੂਨਾਈਟ ਹੋ ਕੇ, ਤਾਂ ਸਰਕਾਰ ਨੇ ਦਬਾਅ ਹੇਠ ਆ ਕੇ ਪੋਰਟਲ ਓਪਨ ਕੀਤਾ ਸੀ ਜਾਂ ਹੋਰ ਜਿਹੜੀ ਕਾਰਗੁਜ਼ਾਰੀ ਸੀ ਉਹਨੂੰ ਆਰੰਭਿਆ ਸੀ। ਤਾਂ ਇੱਕ ਵਾਰ ਫਿਰ ਤੋਂ ਸਾਥੀਓ, ਇੱਕ ਵਾਰ ਫਿਰ ਤੋਂ 2994 ਬੈਕਲੌਗ ਸਮੇਤ 5994 ਭਰਤੀ ਨੂੰ ਪੂਰਾ ਕਰਾਉਣ ਲਈ 2 ਫਰਵਰੀ ਦਿਨ ਐਤਵਾਰ ਮਾਣਯੋਗ ਮੁੱਖ ਮੰਤਰੀ ਪੰਜਾਬ ਦੀ ਕੋਠੀ ਦਾ ਘਿਰਾਓ ਰੱਖਿਆ ਗਿਆ। ਸਥਾਨ ਵੇਰਕਾ ਮਿਲਕ ਪਲਾਂਟ ਸੰਗਰੂਰ ਤੁਸੀਂ ਪਹੁੰਚਣਾ, ਤਾਂ ਜੋ ਅਸੀਂ ਸਮਾਂ ਰਹਿੰਦਿਆਂ ਆਪਦੀਆਂ ਮੰਗਾਂ ਜਿਹੜੀਆਂ ਉਹ ਸਰਕਾਰ ਤੋਂ ਮਨਵਾ ਸਕੀਏ, ਕਿਉਂਕਿ ਲੱਗ ਨਹੀਂ ਰਿਹਾ ਕਿ ਸਰਕਾਰ ਸਾਡਾ ਕੰਮ ਇੰਨੀ ਛੇਤੀ ਕਰ ਦਊਗੀ। ਮੈਂ ਤਾਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦਾ ਆਇਆ, ਪਰ ਸਾਡੇ ਕੋਈ ਸਾਥੀ ਸਰਕਾਰ ਦੇ ਝੂਠੇ ਭਰੋਸਿਆਂ ਵਿੱਚ ਆ ਜਾਂਦੇ ਸੀ। ਸੋ ਜਿਹਦਾ ਖਮਿਆਜਾ ਅਸੀਂ ਹੁਣ ਤੱਕ ਭੁਗਤਦੇ ਆ ਰਹੇ ਹਾਂ। ਗੱਲ ਇੱਥੇ ਜੇ ਕੇਸਾਂ ਦੀ ਕਰੀਏ ਤਾਂ ਪਹਿਲਾਂ ਵੀ ਸਰਕਾਰ ਦੀ ਨਲਾਇਕੀਆਂ ਦੇ ਕਰਕੇ ਕੇਸ ਲੱਗਦੇ ਰਹੇ ਆ। ਤਾਂ ਅਸੀਂ ਇੱਕ ਦੂਜੇ ਤੇ ਬਲੇਮ ਕਰਦੇ ਰਹੇ ਹਾਂ ਕਿ ਉਹ ਫਲਾਣੀ ਟੀਮ ਨੇ ਕੇਸ ਲਾਤਾ ਜਾਂ ਕਿਸੇ ਨੇ ਲਾਤਾ ਜਾਂ ਸਾਡਾ ਨਾਂ ਲੱਗ ਗਿਆ ਜਾਂ ਕਿਸੇ ਹੋਰ ਦਾ ਲੱਗ ਗਿਆ। ਸੋ ਇਹ ਚਾਲਾਂ ਸਰਕਾਰ ਦੀਆਂ ਸੀ, ਜਿਹੜੀਆਂ ਅਸੀਂ ਸਮਝਣ ਦੇ ਵਿੱਚ ਨਾਕਾਮਯਾਬ ਰਹੇ। ਸਾਨੂੰ ਤਾਂ ਪਤਾ ਹੀ ਸੀ, ਸਾਡੀ ਟੀਮ ਵੱਲੋਂ ਤਾਂ ਹਮੇਸ਼ਾ ਹੀ ਇਹ ਕਿਹਾ ਗਿਆ ਕਿ ਸਰਕਾਰ ਦੀ ਪਾਲਿਸੀ ਦਾ ਵਿਰੋਧ ਕਰੋ, ਕਿਉਂਕਿ ਸਰਕਾਰ ਦੀ ਪਾਲਿਸੀ ਇਹੀ ਹੈ, ਪਾੜੋ ਤੇ ਰਾਜ ਕਰੋ, ਕਿ ਇਹਨਾਂ ਨੂੰ ਡਿਵਾਈਡ ਕਰਕੇ ਰੱਖੋ ਤੇ ਆਪ ਦਾ ਜਿਹੜਾ ਬੁੱਤਾ ਸਾਰੀ ਜਾਓ। ਸੋ ਮੈਂ ਸਾਥੀਓ ਤੁਹਾਨੂੰ ਸਾਰਿਆਂ ਨੂੰ ਸ਼ੁਰੂ ਤੋਂ ਹੀ ਸੁਚੇਤ ਕਰਦਾ ਆਇਆ ਕਿ ਸਾਥੀਓ, ਸਰਕਾਰ ਨਾਲ ਸਿੱਧੇ ਮੱਥੇ ਹੋ ਕੇ ਟੱਕਰਾਂਗੇ ਤਾਂ ਆਪਣੇ ਮਸਲੇ ਹੱਲ ਹੋਣਗੇ। ਹਜੇ ਵੀ ਸਾਥੀਓ ਸਰਕਾਰ ਨੇ ਐਕਸ ਸਰਵਿਸਮੈਨ ਦਾ ਜਾਂ EWS ਦਾ ਮੁੱਦਾ ਜਾਂ ਹੋਰ ਜਿਹੜੇ ਮੁੱਦੇ ਨੇ, ਉਹਨਾਂ ਵਿੱਚ ਭਰਤੀ ਨੂੰ ਉਲਝਾ ਕੇ ਰੱਖਿਆ ਹੋਇਆ। ਤਾਂ ਜਿਨ੍ਹਾਂ ਦੀ ਲਿਸਟ ਨਹੀਂ ਆ ਰਹੀ, ਉਹ ਵੀ ਕੇਸ ਲਾਉਣ ਨੂੰ ਤਿਆਰ ਨੇ। ਸੋ ਮੈਂ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਸਾਥੀਓ, ਕੇਸਾਂ ਦੇ ਵਿੱਚ ਉਲਝ ਕੇ ਅਸੀਂ ਪਹਿਲਾਂ ਹੀ ਭਰਤੀ ਨੂੰ ਬਹੁਤ ਲੇਟ ਕਰ ਚੁੱਕੇ ਹਾਂ। ਸੋ ਜਿਨ੍ਹਾਂ ਸਾਥੀਆਂ ਦਾ ਲਿਸਟ ਵਿੱਚ ਨਾਮ ਨਹੀਂ ਆਇਆ, ਜਿਨ੍ਹਾਂ ਦਾ ਆਇਆ ਉਹ ਵੀ, ਉਹ ਜਿਨ੍ਹਾਂ ਦਾ ਨਹੀਂ ਆਇਆ ਜਾਂ ਜਿਨ੍ਹਾਂ ਨੂੰ ਸਰਕਾਰ ਅੜਿੱਕੇ ਲਾ ਕੇ ਰੋਕ ਰਹੀ ਹੈ, ਚਾਹੇ ਉਹ EWS ਵਾਲੇ ਆ, ਚਾਹੇ ਉਹ ਐਕਸ ਸਰਵਿਸਮੈਨ ਵਾਲੇ ਆ, ਮੈਂ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਸਾਥੀਓ, ਤੁਸੀਂ ਕੋਰਟਾਂ ਦੇ ਰਾਹ ਤੇ ਤੁਰਨ ਦੀ ਬਜਾਏ ਤੁਸੀਂ ਸੰਘਰਸ਼ ਦੇ ਰਾਹ ਤੇ ਤੁਰੋ। ਸੰਘਰਸ਼ ਕਰਕੇ ਹੱਕ ਲੈਣਾ ਤੁਹਾਡਾ ਬੁਨਿਆਦੀ ਅਧਿਕਾਰ ਹੈ। ਔਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਦਾ ਨਿਪਟਾਰਾ ਜਲਦ ਤੋਂ ਜਲਦ ਹੋਵੇ, ਤਾਂ ਸਾਥੀਓ, ਇੱਕੋ ਇੱਕ ਰਾਹ ਹੈ, ਸੰਘਰਸ਼। ਕਿਉਂਕਿ ਤੁਸੀਂ ਦੇਖਿਆ ਹੋਣਾ, ਜਿਹੜੇ ਕਿਸਾਨੀ ਕਾਲੇ ਕਾਨੂੰਨ ਸੀ, ਜਿਹੜੇ ਤਿੰਨ ਕਾਨੂੰਨ ਸੀ, ਤਾਂ ਉਹ ਜਿਹੜੇ ਕਾਨੂੰਨ ਮੋਦੀ ਸਾਹਿਬ ਨੇ ਲਾਗੂ ਕੀਤੇ ਸੀ, ਤਾਂ ਜੇ ਕਿਸਾਨ ਜਥੇਬੰਦੀਆਂ ਸੁਪਰੀਮ ਕੋਰਟ ਦਾ ਰੁਖ ਕਰਦੀਆਂ ਕਿ ਅਸੀਂ ਕੋਰਟ ਦੇ ਵਿੱਚ ਜਾ ਕੇ ਤੇ ਇਹ ਕਾਨੂੰਨ ਰੱਦ ਕਰਵਾ ਲਵਾਂਗੇ ਜਾਂ ਅਸੀਂ ਆਪਣੇ ਮਸਲੇ ਹੱਲ ਕਰਾ ਲਵਾਂਗੇ, ਤੇ ਕਿਤੇ ਨਾ ਕਿਤੇ ਕੋਰਟ ਕਚਹਿਰੀਆਂ, ਸਰਕਾਰਾਂ ਜਿਹੜੀਆਂ ਨੇ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਰਲ ਮਿਲ ਕੇ ਹੀ ਸਾਨੂੰ ਠੱਗਦੀਆਂ ਨੇ, ਰਲ ਮਿਲ ਕੇ ਹੀ ਮਤਲਬ ਕਿ ਚੱਲਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਮਸਲਾ ਹੱਲ ਹੋਵੇ, ਕੋਰਟ ਕਚਹਿਰੀਆਂ ਦੇ ਮਸਲਿਆਂ ਵਿੱਚ ਉਲਝਣ ਦੀ ਬਜਾਏ ਤੁਸੀਂ ਸੰਘਰਸ਼ ਦਾ ਹਿੱਸਾ ਬਣੋ।
ਔਰ ਜਿਹੜੇ ਸਾਥੀਆਂ ਦਾ ਨੰਬਰ 2468 ਚ ਆ ਰਿਹਾ, ਮੈਂ ਤੇ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਸਾਥੀਓ, ਤੁਸੀਂ ਵੀ ਆਓ, EWS ਵਾਲੇ ਔਰ ਐਕਸ ਸਰਵਿਸਮੈਨ ਵਾਲੇ ਜਿਹੜੇ ਸਾਥੀ ਨੇ, ਜਿਨ੍ਹਾਂ ਦਾ ਲਿਸਟ ਨਹੀਂ ਆਈ, ਜਿਨ੍ਹਾਂ ਦਾ ਕੰਮ ਨਹੀਂ ਹੋਇਆ, ਮਸਲਾ ਹੱਲ ਨਹੀਂ ਹੋਇਆ, ਸੋ ਆਓ ਤੁਸੀਂ ਵੀ ਯੂਨਾਈਟ ਹੋ ਕੇ ਉਹਨਾਂ ਦਾ ਸਾਥ ਦਿਓ, ਤਾਂ ਜੋ ਉਹਨਾਂ ਦੀ ਲਿਸਟ ਵੀ ਜਿਹੜੀ ਆ, ਰਹਿੰਦੀ ਲਿਸਟ ਆ ਜਿਹੜੀ, ਉਹ ਵੀ ਨਾਲ ਦੀ ਨਾਲ ਆਵੇ। ਤਾਂ ਹੀ ਸਾਥੀਓ ਤੁਹਾਡੀ ਜੁਆਇਨਿੰਗ ਹੋਣੀ ਆ, ਨਹੀਂ ਤਾਂ ਤੁਹਾਨੂੰ ਸਰਕਾਰ ਜਿਵੇਂ ਪਿਛਲੇ 2 ਸਾਲ ਤੋਂ ਆਪਸ ਵਿੱਚ ਲੜਾਉਂਦੀ ਆ ਰਹੀ ਆ। ਹੁਣ ਦੇਖੋ, ਪਹਿਲਾਂ 3240 ਦੀ ਗੱਲ ਹੋਈ ਸੀ, ਫਿਰ 2468 ਹੋ ਗਈ। 2468 ਦੇ ਵਿੱਚੋਂ ਵੀ ਇੱਕ EWS ਦਾ ਮੁੱਦਾ ਖੜ੍ਹਾ ਹੋ ਗਿਆ ਸੀ ਤੇ ਐਕਸ ਸਰਵਿਸਮੈਨ ਦਾ ਮੁੱਦਾ ਤੇ ਹਜੇ ਵੀ ਜਿਉਂ ਦਾ ਤਿਉਂ ਹੀ ਹੈ। ਸੋ ਤੁਹਾਨੂੰ ਆਪੋ ਵਿੱਚ ਜਿਹੜੇ 2468 ਵਾਲੇ ਆ, ਉਹਨਾਂ ਨੂੰ ਵੀ ਸਰਕਾਰ ਨੇ ਡਿਵਾਈਡ ਕਰਕੇ ਰੱਖਿਆ ਕਿ ਆਪੋ ਵਿੱਚ ਲੜੀ ਜਾਣ। ਹੁਣ ਉਹ ਆਪੋ ਵਿੱਚ ਹੀ ਗਹਿਮੋ ਗਹਿਮੀ ਹੋਈ ਜਾਂਦੀ ਹੈ। ਇੱਕ ਕਹਿੰਦਾ ਜੀ ਮੈਂ ਕੇਸ ਲਾਊਂਗਾ, ਮੈਂ ਸਟੇ ਲਾਊਂਗਾ, ਦੂਸਰਾ ਕਹਿੰਦਾ ਜੀ ਅਸੀਂ ਇਹਨੂੰ ਡਿਫੈਂਡ ਕਰਾਂਗੇ। ਯਾਰ, ਨਾ ਤਾਂ ਤੁਸੀਂ ਕੇਸ ਲਾਓ, ਨਾ ਤੁਸੀਂ ਡਿਫੈਂਡ ਕਰੋ, ਤੁਸੀਂ ਸਰਕਾਰ ਦੀ ਧੌਣ ਤੇ ਗੋਡਾ ਰੱਖੋ। ਸਰਕਾਰ ਦੀ ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਕ ਦਿਨ ਨਿਸ਼ਚਿਤ ਕੀਤਾ, 2 ਫਰਵਰੀ, ਦਿਨ ਐਤਵਾਰ। ਸੋ ਤੁਸੀਂ ਵੇਰਕਾ ਮਿਲਕ ਪਲਾਂਟ ਸਾਰੇ ਸਾਥੀਆਂ ਨੇ ਪਹੁੰਚਣਾ ਹੈ, ਜਿਨ੍ਹਾਂ ਦਾ 2468 'ਚ ਨੰਬਰ ਆ ਰਿਹਾ, ਜਿਨ੍ਹਾਂ ਦਾ ਐਕਸ ਸਰਵਿਸਮੈਨ ਦੀ ਲਿਸਟ ਨਹੀਂ ਆਈ, ਜਾਂ ਜਿਨ੍ਹਾਂ ਦੇ ਕੋਈ ਹੋਰ ਰੌਲੇ ਆ, ਚਾਹੇ EWS ਜਾਂ ਕੋਈ ਵੀ, ਜਿਨ੍ਹਾਂ ਦਾ ਕੋਈ ਵੀ ਰੌਲਾ। ਸੋ ਇਹਨਾਂ ਸਾਰੇ ਰੌਲਿਆਂ ਦੀ ਇੱਕੋ ਹੀ ਦਵਾ ਹੈ, ਉਹ ਹੈ ਸਾਡਾ ਧਰਨਾ, ਸਾਡਾ ਪ੍ਰੋਟੈਸਟ। ਸੋ ਆਓ ਸਾਥੀਓ, ਰਲ ਮਿਲ ਕੇ ਆਪਾਂ ਆਪਦਾ ਜਿਹੜਾ ਮਸਲਾ ਹੱਲ ਕਰਵਾਈਏ। ਕਹਿੰਦੇ ਜੀ EWS की, एक्स सर्विसमैन की लिस्ट कैसे आ सकती है? ਬਿਲਕੁਲ ਆ ਸਕਦੀ ਹੈ ਜੀ, ਕਿਉਂ ਨਹੀਂ ਆ ਸਕਦੀ? ਰੌਲਾ ਕੀ ਹੈ ਉਹਦਾ? ਉਹਦਾ ਰੌਲਾ ਇਹੀ ਹੈ ਕਿ ਜਿਹੜੇ ਕੁਝ ਕੈਂਡੀਡੇਟ ਇੰਡੀਪੈਂਡੈਂਟ ਸੀ, ਉਹਨਾਂ ਨੂੰ ਡਿਪੈਂਡੈਂਟ ਬਣਾ ਦਿੱਤਾ। ਉਹ ਸਰਕਾਰ ਦੀ ਗਲਤੀ ਹੈ। ਸੋ ਸਰਕਾਰ ਆਪਣੀ ਗਲਤੀਆਂ 'ਚ ਸੁਧਾਰ ਕਰੇ। ਸਰਕਾਰ ਨੇ ਓਨੀ ਦੇਰ ਤੱਕ ਸੁਧਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਸਾਥੀਓ ਤੁਸੀਂ ਧੌਣ ਤੇ ਗੋਡਾ ਨਹੀਂ ਰੱਖਦੇ, ਨਹੀਂ ਤਾਂ ਨਿੱਤ ਨਵਾਂ ਸੱਪ ਸਰਕਾਰ ਨੇ ਕੱਢੀ ਜਾਣਾ, ਤੁਸੀਂ ਉਹਦੇ ਵਿੱਚ ਉਲਝੀ ਜਾਣਾ। ਹੋਰ ਇਸ ਤੋਂ ਇਲਾਵਾ ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਵੱਧ ਕੁਝ ਹੋਣ ਵਾਲਾ ਹੈ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕੰਮ ਜਿਹੜਾ ਜਲਦ ਤੋਂ ਜਲਦ ਹੋਵੇ, ਤਾਂ ਇੱਕ ਵਾਰ ਆਓ ਸਾਥੀਓ, ਸਾਡਾ ਸਾਥ ਦਿਓ, ਤਾਂ ਜੋ ਅਸੀਂ ਆਪਦੇ ਮਸਲੇ ਹੱਲ ਕਰਾ ਸਕੀਏ। ਪਹਿਲਾਂ 2364, ਫਿਰ 6635, ਫਿਰ 5994, ਪਲੀਜ਼ ਪੂਰਾ ਹੋ ਲੈਣ ਦਿਓ। ਬਾਈ, ਰੋਕੀ ਕਿਹਨੇ ਹੈ? ਰੋਕੀ ਤਾਂ ਸਰਕਾਰ ਨੇ ਹੋਈ ਹੈ। ਅਸੀਂ ਕੋਈ ਭਰਤੀ ਥੋੜ੍ਹੀ ਰੋਕੀ ਹੋਈ ਹੈ ਕੋਈ। ਅਸੀਂ ਤਾਂ ਆਪ ਚਾਹੁੰਦੇ ਕਿ ਕੋਈ ਸਰਕਾਰ ਪੂਰੀ ਤਾਂ ਕਰੇ। ਪਰ ਸਰਕਾਰ ਨਹੀਂ ਕਰ ਰਹੀ।
ਕਿਸੇ ਹੋਰ ਸਾਥੀ ਦਾ ਸਵਾਲ ਜਵਾਬ ਹੈ ਤਾਂ। ਹਾਂ, ਇੱਕ ਡਬਲਿੰਗ ਵਾਲਾ ਮੈਟਰ ਕਹਿੰਦੇ, ਡਬਲਿੰਗ ਬਾਰੇ ਦੱਸੋ। ਡਬਲਿੰਗ ਵਾਲਾ ਯਾਰ ਕੋਈ ਐਡਾ ਮੁੱਦਾ ਨਹੀਂ ਹੈਗਾ। ਹੁਣ ਡਬਲਿੰਗ ਵਾਸਤੇ ਵੀ ਜਿਨ੍ਹਾਂ ਦਾ ਡਬਲਿੰਗ ਕਰਕੇ ਬਾਹਰ ਹੋ ਰਹੇ ਨੇ ਜਾਂ ਅੰਦਰ ਹੋ ਰਹੇ ਨੇ, ਮੈਨੂੰ ਨਹੀਂ ਲੱਗਦਾ ਕੋਈ ਐਡਾ ਵੱਡਾ ਮੁੱਦਾ ਹੈ। ਯਾਰ ਡਬਲਿੰਗ ਕੀ ਹੈ? ਆਪਾਂ ਡਬਲਿੰਗ ਦੇਖੋ, ਡਬਲਿੰਗ ਦਾ ਮੁੱਦਾ ਡਿਪਾਰਟਮੈਂਟ ਵੱਲੋਂ ਕੀ ਜਵਾਬ ਮਿਲਦਾ ਹੈ ਕਿ ਜੀ ਜਿਹਨੇ ਦੋ ਫਾਰਮ ਭਰੇ ਨੇ, ਜਿਹਨੇ ਦੋ ਫਾਰਮ ਭਰੇ ਨੇ, ਉਹਨੂੰ ਆਪਾਂ ਡਬਲ ਕੈਂਡੀਡੇਚਰ ਉਹਦਾ ਮੰਨਾਂਗੇ। ਉਹਨੂੰ ਆਪਾਂ ਡਬਲ ਕੈਂਡੀਡੇਟ, ਡਿਪਾਰਟਮੈਂਟ ਹੈ ਜਿਹੜਾ ਮਹਿਕਮਾ ਜਾਂ ਸਰਕਾਰ ਹੈ, ਉਹਨੂੰ as a double candidate treat ਕਰ ਰਹੀ ਹੈ। ਉਹਦਾ ਇੱਕ ਸਿੱਧਾ ਸਿੱਧਾ ਯਾਰ, ਸਿੱਧਾ ਪੱਧਰਾ ਹਿਸਾਬ ਹੈਗਾ, ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੈ। ਦੇਖੋ, ਤੁਸੀਂ ਦੇਖੋ, ਮਾਸਟਰ ਕਾਡਰ ਦੀ ਭਰਤੀ ਹੁੰਦੀ ਹੈ, ਇੱਕੋ ਹੀ ਕੈਂਡੀਡੇਟ ਹੁੰਦਾ। ਮੈਥ ਦੀਆਂ ਵੈਕੈਂਸੀਆਂ ਆਉਂਦੀਆਂ, ਸਾਇੰਸ ਦੀਆਂ ਆਉਂਦੀਆਂ, ਇੱਕੋ ਟੀਚਰ ਹੈ ਜਿਹੜਾ ਉਹ ਮੈਥ ਦੀਆਂ ਪੋਸਟਾਂ ਵੀ ਅਪਲਾਈ ਕਰਦਾ, ਸਾਇੰਸ ਦੀਆਂ ਵੀ ਅਪਲਾਈ ਕਰਦਾ। ਇੱਕ ਕੈਂਡੀਡੇਟ ਇੱਕ ਐਪਲੀਕੇਸ਼ਨ ਫਾਰਮ ਤੇ ਦੋ ਫਾਰਮ ਭਰਦਾ, ਇੱਕ ਆਈਡੀ ਤੇ ਆਪਣੇ ਦੋ ਐਪਲੀਕੇਸ਼ਨ ਫਾਰਮ ਭਰਦਾ, ਦੋ ਉਹਦੀਆਂ ਅਲੱਗ-ਅਲੱਗ ਫੀਸਾਂ ਤਾਰਦਾ। ਮੈਥ ਸਬਜੈਕਟ ਦੀ ਫੀਸ ਅਲੱਗ ਤਾਰਦਾ, ਸਾਇੰਸ ਦੀ ਵੀ ਅਲੱਗ ਤਾਰਦਾ। ਭਰਤੀ ਇੱਕ ਹੁੰਦੀ ਹੈ, ਫਾਰਮ ਦੋ ਭਰੇ ਜਾਂਦੇ ਆ, ਫੀਸਾਂ ਦੋ ਵਾਰ ਲਈਆਂ ਜਾਂਦੀਆਂ। ਫਿਰ ਜਦੋਂ ਉਹ ਦੋਨਾਂ ਵਿੱਚ, ਉਹਨਾਂ ਵਿੱਚੋਂ ਜਿਹੜਾ ਤੇ ਇੱਕ ਚ ਆ ਗਿਆ ਜਾਂ ਦੂਸਰੇ ਚ ਆ ਗਿਆ, ਗੱਲ ਵੱਖਰੀ ਹੈ। ਕੁਛ ਕੈਂਡੀਡੇਟ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਦੋਨਾਂ 'ਚ ਨੰਬਰ ਆ ਜਾਂਦਾ, ਜਿਨ੍ਹਾਂ ਦਾ ਮੈਥ ਦੇ ਵਿੱਚ ਵੀ ਰੈਂਕਿੰਗ ਆ ਜਾਂਦੀ ਹੈ, ਸਾਇੰਸ 'ਚ ਵੀ ਰੈਂਕਿੰਗ ਆ ਜਾਂਦੀ ਹੈ। ਫਿਰ ਸਰਕਾਰ ਉਹਨਾਂ ਤੇ ਕੀ ਕਰਦੀ ਹੈ ਉਹਨਾਂ ਵਾਸਤੇ? ਕਿ ਉਹ ਦੋ ਪੋਸਟਾਂ ਇੱਕ ਨੂੰ ਦੇ ਦਿੰਦੀ ਹੈ, ਜੇ ਕਿ ਉਹ ਦੋ ਤਨਖਾਹਾਂ ਲੈਂਦਾ? ਇੱਦਾਂ ਨਹੀਂ ਹੁੰਦਾ। ਸਰਕਾਰ ਉਹਨਾਂ ਵਾਸਤੇ ਕੀ ਕਰਦੀ ਹੈ, ਜੋ ਹੁਣ ਤੱਕ ਹੁੰਦਾ ਆ, ਡਬਲਿੰਗ ਦੀ ਗੱਲ ਕਰ ਰਿਹਾ ਮੈਂ, ਸਰਕਾਰ ਉਹਦੇ ਵਾਸਤੇ ਕੀ ਕਰਦੀ ਹੈ, ਉਹਦੇ ਤੋਂ ਇੱਕ ਅੰਡਰਟੇਕਿੰਗ ਲਈ ਜਾਂਦੀ ਹੈ ਰਿਟਨ ਦੇ ਵਿੱਚ ਕਿ ਤੁਸੀਂ ਮੈਥ ਦੀ ਸ਼ੀਟ ਲੈਣੀ ਹੈ ਜਾਂ ਸਾਇੰਸ ਦੀ ਸ਼ੀਟ ਲੈਣੀ ਹੈ। ਇਹ ਅੰਡਰਟੇਕਿੰਗ ਆਫਲਾਈਨ ਵੀ ਹੁੰਦੀ ਆ, ਆਨਲਾਈਨ ਵੀ ਹੁੰਦੀ ਹੈ, ਸਰਕਾਰ ਜਿਵੇਂ ਚਾਹੇ ਲੈ ਸਕਦੀ ਹੈ। ਉਹਦੇ ਤੋਂ ਇੱਕ ਅੰਡਰਟੇਕਿੰਗ ਲਈ ਜਾਂਦੀ ਹੈ ਕਿ ਬਾਈ ਤੂੰ ਕਲਿੱਕ ਕਰ ਦੇ ਕਿ ਮੈਂ ਆਹ ਸ਼ੀਟ ਲੈਣੀ ਹੈ, ਦੂਜੀ ਸ਼ੀਟ ਹੈ ਜਿਹੜੀ ਆਟੋਮੈਟਿਕ ਖਾਲੀ ਹੋਊਗੀ, ਫਿਰ ਉਹ ਜਿਹੜਾ ਪਿੱਛੇ ਬੈਠਾ ਉਹਨੂੰ ਆਟੋਮੈਟਿਕ ਹੀ ਮਿਲ ਜੂਗੀ। ਸੋ ਡਬਲਿੰਗ ਵਾਲਾ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ। ਸਰਕਾਰ ਜਾਣ ਬੁੱਝ ਕੇ ਮੁੱਦੇ ਖੜ੍ਹੇ ਕਰ ਰਹੀ ਹੈ ਔਰ ਤੁਸੀਂ ਲੋਕ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਉਹਨਾਂ ਮੁੱਦਿਆਂ 'ਚ ਉਲਝ ਰਹੇ ਹੋ। ਕੀ ਸਰਕਾਰ ਡਬਲਿੰਗ ਨੂੰ ਖਤਮ ਕਰਨ ਲਈ ਇੱਕ ਅੰਡਰਟੇਕਿੰਗ ਨਹੀਂ ਲੈ ਸਕਦੀ ਉਹਨਾਂ ਤੋਂ, ਜਿਨ੍ਹਾਂ ਨੇ ਦੋ ਫਾਰਮ ਭਰੇ ਆ? ਉਹਨਾਂ ਤੋਂ ਇੱਕ ਅੰਡਰਟੇਕਿੰਗ ਲਈ ਜਾ ਕਿ ਯਾਰ ਤੁਸੀਂ ਕਿਹੜੀ ਸ਼ੀਟ ਲੈਣੀ ਹੈ, ਤੁਸੀਂ ਕਿਹੜੇ ਪਾਸੇ ਜਾਣਾ, ਉਹਨਾਂ ਤੋਂ ਇੱਕ ਅੰਡਰਟੇਕਿੰਗ ਲੈ ਲਓ, ਵੈਰੀ ਸਿੰਪਲ। ਸੋ ਇਹ ਕੋਈ ਜ਼ਿਆਦਾ ਵੱਡੇ ਮੁੱਦੇ ਨਹੀਂ ਹੈਗੇ। ਜਿਹਦਾ ਜਿੱਥੇ ਰੈਂਕ ਆਉਂਦਾ, ਉਹਦੇ ਇੱਕ ਅੰਡਰਟੇਕਿੰਗ, ਮੰਨ ਲਓ ਕਿਸੇ ਦਾ ਦੋਨਾਂ ਪਾਸੇ ਆ ਰਿਹਾ, ਅੰਡਰਟੇਕਿੰਗ ਲਈ ਜਾਏ ਕਿ ਬਾਈ ਤੂੰ ਕਿਹੜੇ ਪਾਸੇ ਜਾਣਾ, that's all.
ਸੋ ਇਹ ਬੜਾ ਸੌਖਾ ਕੰਮ ਆ, ਪਰ ਸਰਕਾਰ ਤੁਹਾਨੂੰ ਜਾਣਕਾਰੀ ਦੀ ਘਾਟ ਆ, ਸਰਕਾਰ ਤੁਹਾਨੂੰ ਉਲਝਾ ਰਹੀ ਹੈ। ਫਿਰ ਤੁਸੀਂ ਆਪ ਹੀ ਖੜ੍ਹੇ ਹੋ ਰਹੇ ਹੋ ਜੀ ਮੈਂ ਕੇਸ ਲਾਊਂ। ਕੇਸਾਂ ਵਾਲੇ ਪਾਸੇ ਸਾਥੀਓ ਨਾ ਜਾਓ, ਸੰਘਰਸ਼ ਦਾ ਹਿੱਸਾ ਬਣੋ, ਸੰਘਰਸ਼ ਨਾਲ ਹੀ ਆਪਣੇ ਮਸਲੇ ਹੱਲ ਹੋਣੇ ਨੇ। 2468 ਨੂੰ ਜੁਆਇਨਿੰਗ ਕਦੋਂ ਮਿਲਣੀ ਹੈ? 2468 ਨੂੰ ਜੁਆਇਨਿੰਗ ਉਦੋਂ ਮਿਲਣੀ ਹੈ ਜਦੋਂ ਸਰਕਾਰ ਦੀ ਮਰਜ਼ੀ ਹੋਊਗੀ, ਉਦੋਂ ਮਿਲਣੀ ਹੈ, ਜਾਂ ਉਦੋਂ ਮਿਲਣੀ ਜਦੋਂ ਕੇਡਰ ਦੀ ਮਰਜ਼ੀ ਹੋਊਗੀ। ਕੇਡਰ ਦੀ ਮਰਜ਼ੀ ਕਦੋਂ ਹੋਊਗੀ? ਜਦੋਂ ਕੇਡਰ ਧੌਣ ਤੇ ਗੋਡਾ ਸਰਕਾਰ ਦੇ ਰੱਖੂਗਾ ਤਾਂ ਫਿਰ ਜੁਆਇਨਿੰਗ ਹੋਊਗੀ। ਹਜੇ ਤੱਕ ਤਾਂ ਸਰਕਾਰ ਨੇ ਤੁਹਾਡੀ ਧੌਣ ਤੇ ਗੋਡਾ ਰੱਖਿਆ ਹੋਇਆ। ਕਿਵੇਂ ਰੱਖਿਆ ਹੋਇਆ? ਤੁਹਾਨੂੰ ਕੇਸਾਂ 'ਚ ਉਲਝਾਈ ਜਾ ਰਹੀ ਹੈ ਔਰ ਤੁਸੀਂ ਕੇਸਾਂ ਵਾਲੇ ਪਾਸੇ ਤੁਰੀ ਜਾ ਰਹੇ ਹੋ। ਸੁਰਿੰਦਰ ਜੀ, ਬਾਈ ਕਰਕੇ 6635 ਕੰਪਲੀਟ ਹੋਈ ਸੀ। ਬਾਈ, ਉਹ ਤਾਂ ਚਲੋ ਕੇਡਰ ਦੀ ਵਜ੍ਹਾ ਸੀ, SURINDER_PAL ਇਕੱਲਾ ਨਹੀਂ ਸੀ, ਸੋ ਸਾਰਿਆਂ ਦਾ ਸਾਥ ਸੀਗਾ। ਹਾਂ, ਬਿਲਕੁਲ ਵੱਡਾ ਸੰਘਰਸ਼ ਇੱਕ ਜ਼ਰੂਰ ਹੋਇਆ ਸੀ 6635 ਕਢਾਉਣ ਲਈ, ਜਿਹੜਾ SURINDER_PAL ਤੇ ਹਰਜੀਤ ਮਾਨਸਾ ਵੱਲੋਂ ਲਾਇਆ ਗਿਆ ਸੀ। ਹਾਂ, ਜੇ ਦੇਖਿਆ ਜਾਵੇ ਤਾਂ 2468 ਦੀ ਹੁਣ ਤੱਕ ਜੁਆਇਨਿੰਗ ਕਿਉਂ ਨਹੀਂ ਹੋ ਸਕੀ? ਉਹ ਇਸ ਕਰਕੇ ਨਹੀਂ ਹੋ ਸਕੀ, ਜਿਹੜਾ ਮੇਨ ਮੁੱਦਾ ਕਿ ਸਰਕਾਰ ਨੇ ਕਾਡਰ ਨੂੰ ਦੋ ਹਿੱਸਿਆਂ 'ਚ ਵੰਡਿਆ, ਕਾਡਰ ਵੰਡਿਆ ਗਿਆ। ਜੇਕਰ ਸਾਡੇ ਆਗੂਆਂ ਨੇ ਉਸ ਵੇਲੇ ਸਟੈਂਡ ਲਿਆ ਹੁੰਦਾ, ਜਿਹੜੀ ਸਾਡੀ ਦੂਜੀ ਟੀਮ, ਜੇ ਉਹਨਾਂ ਨੇ ਸਟੈਂਡ ਲਿਆ ਹੁੰਦਾ ਕਿ ਨਹੀਂ, ਅਸੀਂ 994 ਪੂਰੀ ਕਰਾਉਣੀ ਹੈ, ਅਸੀਂ ਵੱਡੀ ਲਿਸਟ ਲੈਣੀ ਹੈ, ਇਹ ਰੌਲਾ ਹੀ ਨਹੀਂ ਸੀ ਪੈਣਾ, ਹੁਣ ਜੁਆਇਨਿੰਗ ਵੀ ਹੁੰਦੀ। ਉਹ ਯਾਰ ਯੂਨੀਅਨ ਜਿਨ੍ਹਾਂ ਦਾ ਨੰਬਰ ਜਿੱਥੇ ਤੱਕ ਆਉਂਦਾ ਉਹ ਕਿਉਂ ਸੁਣੂਗਾ ਯਾਰ ਤੁਹਾਡੀ, ਹੈ ਨਾ? ਜਿਹਦਾ ਨੰਬਰ ਮਤਲਬ ਕਿ 2468 'ਚ ਆ ਰਿਹਾ, ਉਹ ਤੁਹਾਡੀ ਥੋੜ੍ਹੀ ਸੁਣੂਗਾ। ਉਹ ਤਾਂ ਕਹੂਗਾ ਯਾਰ ਜਿੰਨਿਆਂ ਦਾ ਨੰਬਰ ਆਉਂਦਾ ਬੰਦਾ ਜੁਆਇਨ ਕਰਨ ਯਾਰ। ਉਹ ਆਪਦੀ ਜਗ੍ਹਾ ਅਸੀਂ ਉਹਨਾਂ ਨੂੰ ਗਲਤ ਵੀ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਸਹੀ ਵੀ ਨਹੀਂ ਕਹਿੰਦੇ। ਗਲਤ ਇਸ ਕਰਕੇ ਨਹੀਂ ਕਹਿੰਦੇ ਕਿ ਉਹਨਾਂ ਦਾ ਤੇ ਆ ਰਿਹਾ ਨਾ, ਸਹੀ ਇਸ ਕਰਕੇ ਨਹੀਂ ਕਹਿੰਦੇ ਕਿ ਬਾਕੀਆਂ ਦਾ ਬੇੜਾ ਗਰਕ ਹੋ ਗਿਆ। ਸੋ ਸਾਥੀਓ, 994 ਬੈਕਲਾੱਗ ਯੂਨੀਅਨ ਵੱਲੋਂ ਇੱਕ ਸੰਘਰਸ਼ ਵਿੱਢਿਆ ਗਿਆ 2 ਫਰਵਰੀ ਦਿਨ ਐਤਵਾਰ। ਤੁਸੀਂ ਉੱਥੇ ਸਾਰਿਆਂ ਨੇ ਵੱਡੀ ਗਿਣਤੀ ਵਿੱਚ ਪਹੁੰਚਣਾ। ਜਿਹੜੇ ਸਾਥੀ ਬਠਿੰਡਾ ਮੀਟਿੰਗ 'ਚ ਹੁਣ ਪਹੁੰਚੇ ਸੀ, ਜਿਹੜੀ ਪਿਛਲੇ ਦਿਨੀ ਹੋਈ ਹੈ, ਸੋ ਉਹ ਸਾਰੇ ਕਾਡਰ ਨੂੰ ਜਿਹੜਾ ਬਠਿੰਡੇ ਮੀਟਿੰਗ ਦੇ ਵਿੱਚ ਪਹੁੰਚਿਆ ਸੀ, ਸਾਰੇ ਕਾਡਰ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਥੀਓ, ਆਪਣੇ ਪਰਿਵਾਰਾਂ ਸਮੇਤ ਸਾਥੀਓ ਤੁਸੀਂ ਉੱਥੇ ਪਹੁੰਚਣਾ ਹੈਗਾ ਔਰ ਆਪ ਦੇ ਨਾਲ ਆਪਣੇ ਸਾਥੀਆਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਮਤਲਬ ਕਿ ਆਹ ਦੱਸਣਾ ਹੈ ਤੁਸੀਂ ਕਿ ਭਰਤੀ ਪੂਰੀ ਕਿਵੇਂ ਹੋਣੀ ਹੈ। ਜਿੰਨੀ ਦੇਰ ਤੱਕ ਆਪਾਂ ਘਰਾਂ ਚੋਂ ਨਹੀਂ ਨਿਕਲਾਂਗੇ, ਓਨੀ ਦੇਰ ਤੱਕ ਭਰਤੀ ਪੂਰੀ ਨਹੀਂ ਹੋਣੀ। ਕਿਉਂਕਿ ਤੁਸੀਂ ਦੇਖ ਹੀ ਲਿਆ, ਗਰੁੱਪਾਂ ਦੇ ਵਿੱਚ ਨੋਟੀਫਿਕੇਸ਼ਨ ਸ਼ੇਅਰ ਕੀਤੇ ਜਾ ਰਹੇ ਆ ਕਿ ਜਿਨ੍ਹਾਂ ਭਰਤੀਆਂ ਦੇ ਪਿੱਛੇ ਕੋਈ ਲੜਨ ਵਾਲਾ ਨਹੀਂ ਰਹਿ ਜਾਂਦਾ, ਸਰਕਾਰ ਉਹਨੂੰ ਨਾਲ ਦੀ ਨਾਲ ਕਲੋਜ਼ ਕਰੀ ਜਾਂਦੀ ਹੈ। ਜਿਵੇਂ 598 ਮਾਸਟਰ ਕਾਡਰ ਦੀ ਹੁਣੇ ਨੋਟੀਫਿਕੇਸ਼ਨ ਆਇਆ, 6635 ਦਾ ਹੁਣ ਪਿੱਛੇ ਜਿਹੇ ਨੋਟੀਫਿਕੇਸ਼ਨ ਆਇਆ ਸੀ ਕਿ ਇਹ ਭਰਤੀ ਕਲੋਜ਼ ਹੋ ਗਈ ਹੈ। ਸੋ ਜਿਨ੍ਹਾਂ ਭਰਤੀਆਂ ਦੇ ਪਿੱਛੇ ਲੜਨ ਵਾਲਾ ਕਾਡਰ ਨਹੀਂ ਹੁੰਦਾ, ਉਹ ਭਰਤੀਆਂ ਸਰਕਾਰ ਐਵੇਂ ਹੀ ਕਲੋਜ਼ ਕਰ ਦਿੰਦੀ ਹੈ। ਸੋ ਕਿਤੇ ਇਹ ਨਾ ਹੋਵੇ ਕਿ ਬੈਕਲੌਗ ਲਿਆ ਹੋਇਆ ਹੱਥੋਂ ਖੁੰਝ ਜਾਵੇ। ਸੋ ਇਸ ਕਰਕੇ ਸਾਥੀਓ, 2 ਫਰਵਰੀ ਦਿਨ ਐਤਵਾਰ ਵੱਡੀ ਗਿਣਤੀ ਦੇ ਵਿੱਚ ਤੁਸੀਂ ਸੰਗਰੂਰ ਪਹੁੰਚੋ। ਕਹਿੰਦੇ, ਵੀਰੇ, ਤੁਹਾਡਾ ਨੰਬਰ ਕਿਸ ਭਰਤੀ ਵਿੱਚ ਆਉਂਦਾ? ਯਾਰ, 2364 ਚ ਸਕਰੂਟਨੀ ਕਰਾਈ ਹੋਈ ਆ, 5994 ਚ ਸਕਰੂਟਨੀ, ਮੇਰੇ 56 ਮਾਰਕਸ ਨੇ ਔਰ 57 ਤੱਕ ਸਕਰੂਟਨੀ ਹੋਈ ਹੈ। 200 ਪਲੱਸ ਪੋਸਟਾਂ ਜਿਹੜੀਆਂ ਸਾਡੀ SCRO category ਦੀਆਂ, ਮੇਰੇ 56 ਮਾਰਕਸ ਨੇ, SCRO category ਹੈ। SCRO category ਦੀਆਂ 200 ਪਲੱਸ ਜਿਹੜੀਆਂ ਸ਼ੀਟਾਂ ਨੇ, ਉਹਨਾਂ ਤੇ ਸਕਰੂਟਨੀ ਨਹੀਂ ਹੋਈ, ਕਿਉਂਕਿ ਬੈਕਲੌਗ ਸਮੇਤ 854 ਪੋਸਟਾਂ ਨੇ। ਉਹ 854 ਦੇ ਵਿੱਚੋਂ ਤੁਸੀਂ ਦੇਖ ਲਓ, 649 ਦੀ ਸਕਰੂਟਨੀ ਹੋਈ ਹੈ, 205 ਪੋਸਟਾਂ ਸਰਕਾਰ ਰੋਕ ਕੇ ਬੈਠੀ ਹੋਈ ਹੈ। ਸੋ 205 ਪੋਸਟਾਂ ਚੋਂ ਮੇਰਾ ਪੰਜਵਾਂ ਛੇਵਾਂ ਰੈਂਕ ਹੈ। ਤੁਸੀਂ ਆਪ ਹਿਸਾਬ ਲਾ ਲਓ। ਮੈਂ ਵੀ ਤੁਹਾਡੇ ਵਾਂਗ ਸਿਲੈਕਟਡ ਹੀ ਹਾਂ। ਮੇਰੀ ਵੀ ਸਕਰੂਟਨੀ ਸਰਕਾਰ ਨੇ ਜਾਣ ਬੁੱਝ ਕੇ ਰੋਕੀ ਹੋਈ ਹੈ। ਉਹਨਾਂ ਨੂੰ ਪਤਾ ਕਿ ਜੇ ਸਕਰੂਟਨੀ ਹੋਊਗੀ ਤਾਂ ਕੰਮ ਖਰਾਬ ਹੋਣਾ ਹੈ। ਸੋ ਸਰਕਾਰ ਨੇ ਜਿਹੜੇ ਜਿਹੜੇ ਸੰਘਰਸ਼ ਕਰਨ ਵਾਲੇ ਸੀ, ਉਹਨਾਂ ਦੀਆਂ ਬੇੜੀਆਂ 'ਚ ਵੱਟੇ ਪਹਿਲਾਂ ਹੀ ਪਾ ਦਿੱਤੇ ਕਿ ਕਿਸੇ ਤਰੀਕੇ ਨਾਲ ਰੋਕਿਆ ਜਾਵੇ, ਪਰ ਆਪਾਂ ਰੁਕਣ ਵਾਲੇ ਨਹੀਂ ਹੈਗੇ। ਅਸੀਂ 2 ਫਰਵਰੀ ਦਿਨ ਐਤਵਾਰ ਨੂੰ ਮਾਨ ਸਾਹਿਬ ਤੁਹਾਡੀ ਕੋਠੀ ਦਾ ਘਿਰਾਓ ਕਰਨ ਆ ਰਹੇ ਹਾਂ। ਉੱਥੇ ਜੇ ਤੁਸੀਂ ਸਾਨੂੰ ਮਿਲੇ ਤਾਂ ਤੁਹਾਨੂੰ ਅਸੀਂ ਜ਼ਰੂਰ ਪੁੱਛਾਂਗੇ ਕਿ ਜਿਹੜਾ ਹਰਾ ਪੈਨ ਜਿਹੜਾ ਤੁਸੀਂ ਚਲਾਉਣ ਦੀ ਗੱਲ ਆਖੀ ਸੀ ਕਿ ਪਹਿਲੀ ਕੈਬਨਿਟ ਮੀਟਿੰਗ ਵਿੱਚ ਹਰਾ ਪੈਨ ETT ਵਾਲਿਆਂ ਦੀ ਫਾਈਲ ਤੇ ਚੱਲੂਗਾ, 3 ਸਾਲ ਤੋਂ ਉੱਪਰ ਦਾ ਸਮਾਂ ਹੋਣ ਜਾ ਰਿਹਾ, ਉਹ ਅਜੇ ਤੱਕ ਹਰਾ ਪੈਨ ਚੱਲਿਆ ਕਿਉਂ ਨਹੀਂ? ਸੋ ਇਹ ਗੱਲ ਜ਼ਰੂਰ ਪੁੱਛੀ ਜਾਊਗੀ। ਸੋ ਇਸ ਕਰਕੇ ਸਾਥੀਓ, ਬੈਕਲੌਗ ਸਮੇਤ 5994 ਭਰਤੀ ਨੂੰ ਪੂਰਾ ਕਰਾਉਣ ਲਈ ਸਾਥੀਓ, ਵੱਡੀ ਗਿਣਤੀ ਦੇ ਵਿੱਚ 2 ਫਰਵਰੀ ਦਿਨ ਐਤਵਾਰ ਸਾਥੀਓ ਤੁਸੀਂ ਸਾਰਿਆਂ ਨੇ ਪਹੁੰਚ ਕਰਨੀ ਹੈ। ਖਾਸ ਕਰਕੇ 2468 ਵਾਲੇ ਸਾਥੀ ਉਹ ਵੀ ਆਉਣ, ਕਿਉਂਕਿ ਹੁਣ ਤਾਂ ਲਿਸਟ ਰਿਵਾਈਜ਼ ਹੋਣੀ ਹੈ, ਰੀਕਾਸਟ ਹੋਣੀ ਹੈ। ਰੀਕਾਸਟ ਹੋ ਕੇ ਕਿੰਨੀ ਵੱਡੀ ਆਣੀ ਹੈ, ਇਹ ਸਾਥੀਓ ਤੁਹਾਡੇ ਤੇ ਡਿਪੈਂਡ ਕਰਦਾ ਹੈ। ਜਿੰਨੀ ਵੱਡੀ ਸਾਡੀ ਗਿਣਤੀ ਹੋਊਗੀ, ਉਨੀ ਵੱਡੀ ਲਿਸਟ ਆ ਸਕਦੀ ਹੈ। ਸੋ ਇਸ ਕਰਕੇ ਤੁਸੀਂ ਜ਼ਰੂਰ ਪਹੁੰਚਣਾ।
ਕਿਸੇ ਸਾਥੀ ਦਾ ਕੋਈ ਸਵਾਲ ਜਵਾਬ ਹੋਵੇ ਜੋ ਕਲੀਅਰ ਨਾ ਹੋਇਆ ਹੋਵੇ ਤਾਂ ਸਾਥੀਓ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਹੁਣੇ ਉਹਦਾ ਕਲੀਅਰੈਂਸ ਕੀਤਾ ਜਾਊਗਾ। ਜਿਵੇਂ ਤੁਸੀਂ ਡਬਲਿੰਗ ਦਾ ਪੁੱਛਿਆ, ਉਹ ਦੱਸ ਦਿੱਤਾ। ਐਕਸ ਸਰਵਿਸਮੈਨ ਦਾ ਵੀ ਤੁਹਾਨੂੰ ਦੱਸ ਹੀ ਦਿੱਤਾ, ਉਹ ਵੀ ਕੋਈ ਐਡਾ ਵੱਡਾ ਮੁੱਦਾ ਨਹੀਂ ਹੈਗਾ। ਡਬਲਿੰਗ ਦਾ ਵੀਰੇ ਦੱਸ ਦਿੱਤਾ ਹੁਣੇ ਮੈਂ ਤੁਹਾਨੂੰ, ਵੀਡੀਓ ਨੂੰ ਤੁਸੀਂ ਬੈਕ ਕਰਕੇ ਦੇਖ ਲਓ, ਡਬਲਿੰਗ ਦਾ ਮੈਂ ਕਲੀਅਰ ਕਰਤਾ। 114 SCRO Lucky, Lucky ਜੀ, ਤੁਸੀਂ ਇਹ ਦੇਖੋ, 114 ਤੁਹਾਡੇ ਨੰਬਰ SCRO 'ਚ ਨੇ। ਤੁਸੀਂ 112 ਵਾਲੇ ਨੂੰ ਤੁਸੀਂ ਕੁਐਸਚਨ ਪੁੱਟ ਕਰ ਰਹੇ ਹੋ ਕਿ ਮੇਰਾ ਨੰਬਰ ਆ ਜਾਊਗਾ। ਮੇਰੇ 112 ਨੇ, ਤੁਹਾਡੇ 114 ਹੈ। ਮੈਂ ਸੰਘਰਸ਼ ਵੀ ਕਰ ਰਿਹਾ ਔਰ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਮੇਰਾ ਨੰਬਰ ਆ ਜਾਊਗਾ। ਯਾਰ, ਤੁਸੀਂ ਤਾਂ ਮੇਰੇ ਤੋਂ ਅੱਗੇ ਬੈਠੇ ਹੋ, ਤੁਸੀਂ ਤੇ ਪਹਿਲਾਂ ਹੀ ਜੁਆਇਨ ਕਰੋਗੇ ਮੇਰੇ ਤੋਂ। ਸੋ ਇਸ ਕਰਕੇ ਤੁਸੀਂ ਜ਼ਰੂਰ ਪਹੁੰਚੋ। ਸਾਥੀਓ, ਮਾਫੀ ਚਾਹੁੰਦੇ ਹਾਂ ਜੇ ਇੰਟਰੈਕਸ਼ਨ ਹੋ ਰਹੀ ਹੈ, ਕਿਉਂਕਿ ਲਾਈਵ ਚੱਲਦੇ ਚੱਲਦੇ ਸੰਗਰੂਰ ਪ੍ਰਸ਼ਾਸਨ ਵੱਲੋਂ ਦੋ ਤਿੰਨ ਕਾਲਾਂ ਆ ਗਈਆਂ। ਸੋ ਲਾਈਵ ਸੈਸ਼ਨ ਤੋਂ ਬਾਅਦ ਗੱਲ ਕੀਤੀ ਜਾਊਗੀ, ਦੇਖਾਂਗੇ ਕੀ ਨਿਕਲ ਕੇ ਆਉਂਦਾ। ਹੋ ਸਕਦਾ ਮੀਟਿੰਗ ਦਾ ਸੱਦਾ ਹੀ ਦੇਣਗੇ, ਪਰ ਤੁਸੀਂ ਆਪਣੀ ਤਿਆਰੀ ਬਿਲਕੁਲ ਤਿਆਰ ਬਰ ਤਿਆਰ ਰਹੋ, ਤੁਸੀਂ ਉੱਥੇ ਪਹੁੰਚਣਾ। 994 ਚ ਆਲ ਡਿਸਟ੍ਰਿਕਟ ਓਪਨ ਹੋਣਗੇ। ਇਹ ਜੀ ਡਿਸਟੈਂਸ ਏਰੀਏ ਦੀ ਭਰਤੀ ਹੈ। ਡਿਸਟੈਂਸ ਏਰੀਏ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹੇ ਆਉਂਦੇ ਨੇ, ਮੇਰੇ ਖਿਆਲ ਬਾਰਡਰ ਏਰੀਆ ਇਨਕਲੂਡ ਨਹੀਂ ਹੁੰਦੇ ਉਹਦੇ ਵਿੱਚ। ਕਹਿੰਦੇ ਜੀ ਲਿਸਟ ਵੱਡੀ ਨਹੀਂ ਆ ਸਕਦੀ। ਕਿਉਂ ਨਹੀਂ ਆ ਸਕਦੀ ਯਾਰ? ਜੇ ਏਡੀ ਵੱਡੀ ਭਰਤੀ ਆ ਸਕਦੀ ਤਾਂ ਲਿਸਟ ਕਿਉਂ ਨਹੀਂ ਆ ਸਕਦੀ? ਜੇ ਸਕਰੂਟਨੀ 5000 ਪਲੱਸ ਦੀ ਹੋ ਸਕਦੀ ਹੈ ਤਾਂ ਲਿਸਟ 5000 ਪਲੱਸ ਦੀ ਕਿਉਂ ਨਹੀਂ ਆ ਸਕਦੀ? ਸਾਰਾ ਕੁਝ ਹੋ ਸਕਦਾ, ਬਸ ਤੁਹਾਡੇ ਸਾਥ ਦੀ ਜ਼ਰੂਰਤ ਹੈ। ਅਸੀਂ ਤਾਂ ਉਹੀ ਉਹ ਕੰਮ ਕਰਾਏ ਨੇ ਹੁਣ ਤੱਕ ਜਿਨ੍ਹਾਂ ਨੂੰ ਕਹਿੰਦੇ ਸੀ ਕਿ ਇਹ ਹੋਣਾ ਹੀ ਨਹੀਂ, ਇਹ ਹੋ ਹੀ ਨਹੀਂ ਸਕਦਾ। ਜਿਹੜੇ ਪੁਰਾਣੇ ਸਾਥੀ ਨੇ ਜਾਂ 6635 ਚ ਲੱਗ ਗਏ ਨੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਉਹੀ ਕੰਮ ਹੋਏ ਨੇ ਜਿਹੜੇ ਕਹਿੰਦੇ ਸੀ ਇਹ ਕੋਈ ਨਹੀਂ ਹੋ ਸਕਦਾ ਜੀ, ਚਾਹੇ ਉਹ 2364 ਦਾ ਐਫੀਡੇਵਿਟ ਹੋਵੇ।
ਸੋ ਸਾਥੀਓ, ਸਮਾਂ ਤੁਹਾਡਾ ਕਾਫੀ ਲੈ ਚੁੱਕੇ ਹਾਂ। ਮੈਨੂੰ ਲੱਗਦਾ ਕਿ ਹੁਣ ਲਾਈਵ ਸੈਸ਼ਨ ਨੂੰ ਇੱਥੇ ਵਿਰਾਮ ਦੇਣਾ ਚਾਹੀਦਾ। ਕਵਿਸ਼ ਕੁਮਾਰ, ਹਾਂ ਬਿਲਕੁਲ ਕਰਵਾ ਦਿਆਂਗੇ ਜੀ। ਤੁਸੀਂ 2 ਫਰਵਰੀ ਸੰਗਰੂਰ ਪਹੁੰਚਣਾ ਹੈ, ਦਿਨ ਐਤਵਾਰ, ਸਥਾਨ ਵੇਰਕਾ ਮਿਲਕ ਪਲਾਂਟ, ਸਮਾਂ 10 ਵਜੇ। ਸੋ ਸਾਥੀਓ, ਮੈਨੂੰ ਦਿਓ ਇਜਾਜ਼ਤ। ਇਹਦੇ ਨਾਲ ਹੀ ਸਾਥੀਓ, ਇੱਕ ਵੱਧ ਤੋਂ ਵੱਧ ਸਾਥੀ ਪਹੁੰਚਣ। ਬਿਲਕੁਲ ਬਿਲਕੁਲ, ਜ਼ਰੂਰ ਜੀ। ਤਾਂ ਸਾਥੀਓ, ਇੱਕ ਅਪੀਲ ਛੋਟੀ ਜਿਹੀ ਤੁਹਾਨੂੰ ਹੋਰ ਕਰੂੰਗਾ, ਕਿਉਂਕਿ ਜਥੇਬੰਦੀ ਨੂੰ ਚਲਾਉਣ ਦੇ ਲਈ ਫੰਡ ਦੀ ਜ਼ਰੂਰਤ ਹੁੰਦੀ ਹੈ। ਫੰਡ ਵਾਸਤੇ ਅਕਾਊਂਟ ਦੀ ਡਿਟੇਲ ਚੱਲ ਰਹੇ ਲਾਈਵ ਕਮੈਂਟ ਸੈਕਸ਼ਨ ਦੇ ਵਿੱਚ ਮੈਂ ਖਾਤਾ ਸ਼ੇਅਰ ਕੀਤਾ ਹੋਇਆ, ਤਾਂ ਤੁਸੀਂ ਇੱਥੋਂ ਗੂਗਲ ਪੇ ਨੰਬਰ 9779836074, ਇਹ ਖਾਤਾ ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਂ ਤੇ ਜੁਆਇੰਟ ਅਕਾਊਂਟ ਚੱਲ ਰਿਹਾ, ਜੋ 5994 ਬੈਕਲਾੱਗ ਯੂਨੀਅਨ ਦਾ ਅਕਾਊਂਟ ਚੱਲ ਰਿਹਾ। ਸੋ ਇਹਦੇ ਤੇ ਸਾਥੀਓ ਤੁਸੀਂ ਗੂਗਲ ਪੇ ਕਰ ਸਕਦੇ ਹੋ। ਫੰਡ ਦੀ ਸਹਾਇਤਾ ਤੁਸੀਂ ਜ਼ਰੂਰ ਕਰਨੀ ਹੈ, ਕਿਉਂਕਿ ਫੰਡ ਤੋਂ ਬਿਨਾਂ ਜਥੇਬੰਦੀਆਂ ਨਹੀਂ ਚੱਲਦੀਆਂ ਹੁੰਦੀਆਂ। ਸੋ ਆਪਦੇ ਹਿੱਸੇ ਦਾ ਬਣਦਾ ਫੰਡ ਆ ਸਾਥੀਓ, ਉਹ ਵੀ ਤੁਸੀਂ ਜ਼ਰੂਰ ਦੇਣਾ। ਸੋ ਸਮਾਂ ਬਹੁਤ ਹੋ ਚੁੱਕਿਆ। ਇਹਦੇ ਨਾਲ ਹੀ ਸਾਥੀਓ, ਮੈਨੂੰ ਦਿਓ ਇਜਾਜ਼ਤ। 2 ਫਰਵਰੀ ਨੂੰ ਤੁਹਾਡੇ ਨਾਲ ਇਸੇ ਚੈਨਲ ਦੇ ਮਾਧਿਅਮ ਰਾਹੀਂ ਫਿਰ ਜੁੜਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।